ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ doctor Davinder Singh, doctor Davinder Ayurvedic clinic Tapa ਤੋਂ। ਤੇ ਆਪਾਂ ਅੱਜ ਗੱਲ ਕਰਦੇ ਹਾਂ ਕੈਂਸਰ ਟਿਊਮਰ ਬਾਰੇ। ਟਿਊਮਰ ਕਿਸੇ ਵੀ ਪ੍ਰਕਾਰ ਦਾ ਹੋਵੇ ਤੇ ਕੈਂਸਰਸ ਹੋਵੇ, ਨਾਨ ਕੈਂਸਰਸ ਹੋਵੇ, ਕਿਸੇ ਤੇ ਵੀ ਕੁਛ ਮੈਡੀਸਨ ਦੱਸ ਰਿਹਾ ਜਿਹਦੀ ਥੋੜ੍ਹੀ ਜਿਹੀ ਹੈਲਪ ਹੋ ਸਕਦੀ ਹੈ। ਟਰੀਟਮੈਂਟ ਤੁਸੀਂ ਕੋਈ ਵੀ ਲੈ ਰਹੇ ਹੋ ਤਾਂ ਨਾਲ ਇਹਨੂੰ ਥੋੜ੍ਹਾ ਬਹੁਤਾ ਇਹਦਾ ਨਾਲ ਤੁਹਾਨੂੰ ਮਦਦ ਮਿਲ ਸਕਦੀ ਹੈ, ਕਿਸੇ ਦਾ ਭਲਾ ਹੋ ਸਕਦਾ। ਇਹਨੂੰ ਸ਼ੇਅਰ ਕਰ ਦਿਓ। ਸੁਹਾਂਜਣੇ ਬਾਰੇ ਤਕਰੀਬਨ ਸਾਰੇ ਜਾਣਦੇ ਆ। ਸੁਹਾਂਜਣਾ ਮਿੱਠਾ ਬਹੁਤ, ਇਹ 'ਚ ਮਿੱਠੇ ਦਾ ਪ੍ਰਯੋਗ ਕਰਨਾ। ਮਿੱਠੇ ਸੁਹਾਂਜਣੇ ਦੀ ਜਿਹੜੀ ਛਿੱਲ ਹੁੰਦੀ ਆ, ਜੜ ਦੀ ਛਿੱਲ ਹੋਵੇ ਜਾਂ ਉਹਦੇ ਤਣੇ ਦੀ ਛਿੱਲ ਹੋਵੇ, ਉਹਦੀ ਸੰਯੋਗ ਮਾਤਰਾ ਦੇ ਵਿੱਚ ਉਹਦੇ ਬਲਾ ਬਲ ਅਨੁਸਾਰ ਰੋਗੀ ਦੇ ਉਹਨੂੰ ਕਾੜਾ ਕਰਕੇ ਉਹਦਾ ਲੇਪ ਲਾ ਕੇ ਟਿਊਮਰ 'ਤੇ ਲਾਉਣ ਨਾਲ ਬਹੁਤ ਜਲਦੀ ਫਾਇਦਾ ਹੋ ਜਾਂਦਾ। ਟਿਊਮਰ ਅੰਤਰਵਿਧੀ ਆ, ਉੱਥੇ ਲੇਪ ਨਹੀਂ ਲਾ ਸਕਦੇ, ਪਰ ਉਹਨੂੰ ਖਾਣ ਨੂੰ ਦਿੱਤਾ ਜਾ ਸਕਦਾ। ਅੰਤਰਵਿਧੀ ਭਾਵ ਚਾਹੇ ਲੀਵਰ 'ਚ ਆ, ਕਿਤੇ ਵੀ ਆ, ਉੱਥੇ ਬਹੁਤ ਕੰਮ ਕਰਦਾ। ਇਹ ਸੁਹਾਂਜਣਾ ਜਿਹੜਾ ਬਹੁਤ ਜ਼ਿਆਦਾ ਸ਼ਾਰੀਆ ਹੁੰਦਾ, ਗਰਮ ਹੁੰਦਾ ਅਤੇ ਇਹਦੇ ਕਰਕੇ ਹਮੇਸ਼ਾ ਤਾਂ ਨਹੀਂ ਇਹਦੇ ਸੇਵਨ ਕਰਨਾ ਚਾਹੀਦਾ, ਪਰ ਜਿਨ੍ਹਾਂ ਨੂੰ ਇਹ ਪ੍ਰੋਬਲਮ ਜਾਂ ਲੱਗਦੀ ਆ, ਉਹਨਾਂ ਲਈ ਇਹ ਪ੍ਰਯੋਗ ਕਰਿਆ ਜਾ ਸਕਦਾ। ਜਿਨ੍ਹਾਂ ਦੀ ਆਮਲੀਆ ਪ੍ਰਕਿਰਤੀ ਹੁੰਦੀ ਆ, ਆਮਲੀਆ ਤੋਂ ਭਾਵ ਜਿਵੇਂ ਕੋਈ ਬੰਦਾ ਤੰਬਾਕੂ ਬਹੁਤ ਸੇਵਨ ਕਰਦਾ, ਉਹਨੂੰ ਡਰ ਆ ਟਿਊਮਰ ਵਗੈਰਾ ਦਾ ਜਾਂ ਕੋਈ ਬਣ ਰਿਹਾ ਮਾੜਾ ਮੋਟਾ, ਉਹਨਾਂ ਲਈ ਵੀ ਸੁਹਾਂਜਣਾ ਅੰਮ੍ਰਿਤ ਸਮਾਨ ਕੰਮ ਕਰਦਾ। ਉਹਨਾਂ ਨੂੰ ਸੁਹਾਂਜਣਾ ਦਿੱਤਾ ਜਾਵੇ ਤਾਂ ਉਹ ਤੰਬਾਕੂ ਨੂੰ ਛੱਡ ਕੇ ਇਸ ਰੋਗ ਤੋਂ ਰਿਵਰਸ ਹੋ ਸਕਦੇ ਆ, ਠੀਕ ਹੋ ਸਕਦੇ ਆ। ਇਹਨੂੰ ਛੋਟੀ ਜਿਹੀ ਜਾਣਕਾਰੀ ਨੂੰ ਕਿਸੇ ਦੀ ਲਾਈਫ ਦੇ ਵਿੱਚ ਕੋਈ ਹੈਲਪ ਕਰ ਸਕਦਾ ਤਾਂ ਪਹੁੰਚਾ ਦਿਓ, ਉਹਨੂੰ ਮਦਦ ਮਿਲ ਸਕਦੀ ਹੈ, ਕਿਉਂਕਿ ਇਹਦਾ ਵਰਣਨ ਬਹੁਤ ਸਾਰੇ ਗ੍ਰੰਥਾਂ ਵਿੱਚ ਆਯੁਰਵੈਦ ਦੇ ਅਤੇ ਤਜਰਬਿਆਂ ਦੇ ਵਿੱਚ ਆਇਆ। ਸੁਹਾਂਜਣੇ ਬਾਰੇ ਅੱਜ ਸਾਰੀ ਦੁਨੀਆ ਜਾਣਦੀ ਆ, ਉਹਦੇ ਨਿਊਟਰੀਐਂਟਸ ਤੱਤ ਬਾਰੇ ਜਾਣਦੀ ਆ। ਤਾਂ ਮੈਂ ਸਮਝਦਾ ਵੀ ਉਹਦਾ ਜ਼ਰੂਰ ਥੋੜ੍ਹਾ ਬਹੁਤਾ ਸੇਵਨ ਕਰਨ ਨਾਲ ਅਸੀਂ ਇਸ ਨਾਮੁਰਾਦ ਬਿਮਾਰੀ 'ਤੇ ਕਿਤੇ ਨਾ ਕਿਤੇ ਜਿੱਤ ਪ੍ਰਾਪਤ ਕਰ ਸਕਦੇ ਹਾਂ। Thank you. ਫਿਰ ਨਵੀਂ ਵੀਡੀਓ ਨਾਲ ਮਿਲਦੇ ਹਾਂ।